ਬਾਪੂ ਕੀ ਕਰਨ ਲੱਗਾ ਏ
ਹੋ ਉਹ ਤਾਂ ਮੈਂ ਹੱਥ ਸਮਾਨ ਲੈ ਲਈ ਜਾਂਦੇ ਤੋਂ ਆਵੇ ਨਿੱਕੀਆਂ ਲਾਚੀਆਂ
ਕੀ ਲੈਣਾ ਇਹਦੇ ਤੋਂ ਹਾਂ
ਆ ਲੌਂਗ ਆ ਸੌਂਫ
ਹਾਂ ਕਿੰਨਾ ਕੁਛ ਏ ਇਹਦੇ ਕੋਲ ਆ ਪੁਰਾਣੀ ਜਿਹੇ ਟਾਈਮ ਦਾ ਜਿਹੜਾ ਪਹਿਲੋਂ ਨਹੀਂ ਚੀਜ਼ਾਂ ਹੁੰਦੀਆਂ ਸੀਗੀਆਂ
ਬੜਾ ਕੁਛ ਹੀ ਆ ਵੇਖ ਲਾ ਕਿੰਨੇ ਕਿੰਨੇ ਦਾ ਇੱਕ ਦਿਨ ਆਹੋ ਪੁਰਾਣੇ ਟਾਈਮ ਦਾ ਹੀ ਏ। ਇਹ ਕਿੰਨੇ ਦੀ ਇੱਕ ਏ?
ये दस रुपए ਦਾ ਇੱਕ है
ਵੇ ਤਾਂ ਯਾਰ ਸਸਤਾ ਹੀ ਓਡਾ ਦਾ ਮਹਿੰਗਾ ਕੋਈ ਨਹੀਂ ਹੈਗਾ ਜੇ ਹਿਸਾਬ ਲਾਈਏ 10-10 ਰੁਪਏ ਦਾ ਇਹਨੇ ਵੀ ਇੱਕ ਆ 10 ਰੁਪਏ ਦੀਆਂ ਸ਼ਾਇਦ ਤਾਂ ਲਾਚੀਆਂ ਨਹੀਂ ਇੰਨੀਆਂ ਦਿੰਦੇ ਜਿੰਨੀਆਂ ਇਹ ਪਾਈ ਫਿਰਦਾ ਹਾਂ ਉਂਝ ਵੇ
ਹਾਂ ਉਹ ਤੇ ਗੱਲ ਏ ਵੇਖ ਆ ਇੱਕ ਪੁੜੀ ਜਿਵੇਂ ਬਦਾਮ ਦੀ ਆ ਚਾਚਾ ਖਾਵੇ ਜਿੰਨੀ ਇਹਦੀ ਸਿਹਤ ਸੁੱਕੀ ਪਈ ਓਨਾ ਤਗੜਾ ਹੋ ਜੇ
ਹਾਂ ਉਹ ਜਨਾ ਤਗੜਾ ਇਹਨੇ ਚਾਚਾ ਤੇਰਾ ਖਾਏ ਤੇ ਆ ਵੇਖਾਂ ਅਖਰੋਟ
ਵਿਆਹ ਵੀਡੀਓ ਪਹਿਲੇ ਮੌਕਾ ਵੇਖੀ ਫੇਰ।
ਆ ਅਖਰੋਟ
ਆ ਵੇ ਇਹ ਆ ਵੇ ਹਾਂ ਗੱਟੇ ਨਿੱਕਾ ਇਹੋ ਜਿਹੇ ਤੈਨੂੰ ਖਵਾਉਂਦਾ ਹੁੰਦਾ ਸੀ ਜਦੋਂ ਤੂੰ ਨਿੱਕਾ ਹੁੰਦਾ ਸੀ ਹਾਂ
ਹਾਂ ਅੱਛਾ ਤੇ ਹੋਰ ਵੀ ਭਾਈ ਤੇਰੇ ਕੋ ਕੀ ਕੀ ਆ
अखरोट बादाम काजू पिस्ता अंजीर सारा कुछ ही है।
ਕਿੱਥੋਂ ਆਉਣਾ ਬਾਈ ਤੂੰ ਕਸ਼ਮੀਰ ਤੋਂ ਆ ਬਾਪੂ ਕਸ਼ਮੀਰ ਤੋਂ ਆਉਂਦਾ ਹਨਾ ਬਾਈ
कश्मीर से आता है। हाँ।
ਹਾਂ ਆਪਦੇ ਢਿੱਡ ਵੱਧਦੇ ਫਿਰਦਾ ਨਿੱਕੇ ਨਿੱਕੇ ਪੁੜੀਆਂ ਬੰਨ ਕੇ ਆਵੇ ਨਿੱਕੀ ਨਿੱਕੇ ਪੁੜੀਆਂ ਬੰਨ ਕੇ
बड़े बड़े पैकेट बड़ा बड़ा पैकेट भी है काजू बादाम अखरोट।
ਬਦਾਮ ਵੱਡੇ ਵੱਡੇ ਵੀ ਦਿੰਦਾ ਏ ਤੇ ਛੋਟੇ ਛੋਟੇ ਚੱਲ ਦਿੰਦੇ ਕੋਲ ਦਸ ਨੇ ਉਹ ਦਸਾਂ ਦੇ ਆ ਲੌਂਗ ਯਾਰ ਮੈਨੂੰ ਦੇਖ ਲੌਂਗ ਦੀ ਕੱਢ ਕੇ ਦੇ ਆ ਲੌਂਗ ਦੇ ਦੇ ਆ ਵੇ ਆ ਲੌਂਗ ਆਪਾਂ ਲੈ ਲੈਣੇ ਕਿ ਨਹੀਂ
हाँ बड़े बड़े किलो वाले भी।
ਹਾਂ
ਇੰਨੇ ਸ਼ਹਿਰ ਨਹੀਂ ਦਸਾਂ ਦੇ ਦੇਣੇ ਜਿੰਨੇ ਇਹਨੇ ਦੇਤੇ ਨੇ ਹਾਂ
ਹਾਂ ਦਹਾਂ ਦੇ ਲੌਂਗ ਤੇ ਮੈਂ ਵੀ ਚੀਜ਼ਾਂ ਚੱਲ ਲੈ ਲੈਣਾ ਦੋ ਕੁ
ਤੂੰ ਹੀ ਲੈ ਲੈ ਜਿਹੜੀ ਲੈਣੀ ਹੋ
ਤੇ ਭਾਊ ਆਦਾ ਨੰਬਰ ਬੋਲ ਦੇ ਜੇ ਕਿਸੇ ਨੇ ਚੀਜ਼ ਲੈਣੀ ਹੋਵੇ
number number
Eight eight nine nine zero one one seven nine four.
ਅੱਛਾ ਆ ਬਾਈ ਸਮਾਨ ਦਿੰਦਾ ਧਰਮਕੋਟ ਏਰੀਏ 'ਚ ਬਾਈ ਘੁੰਮਦਾ ਇਕੱਲਾ
हाँ हाँ हाँ।
ਕਿੱਥੇ ਰਹਿੰਦਾ ਰਾਤ ਨੂੰ ਕਿੱਥੇ
जीरा जीरा जीरा।
ਜੀਰਾ ਰਹਿੰਦਾ ਬਾਈ
ਜੀਰਾ ਰਹਿੰਦਾ ਵੇਖ ਲੈ ਇੱਥੋਂ ਨੂੰ ਜੀਰੇ ਜਾਣ ਚਾਰ ਤੇ ਸਾਢੇ ਤਿੰਨ ਦਾ ਟਾਈਮ ਹੋ ਚੱਲਿਆ ਤੇ ਇਹਨੇ ਵਿਚਾਰਿਆ ਕਾਹਤੇ ਆਇਆ ਹੈ?
मोटरसाइकिल पे आता है मोटरसाइकिल।
ਮੋਟਰਸਾਈਕਲ ਤੇ ਆਉਂਦਾ ਤੇ ਹੁਣ ਮੋਟਰਸਾਈਕਲ ਤੇ ਆਉਣ ਲੱਗ ਪਿਆ ਵੀ ਤੁਰ ਕੇ ਬਹੁਤ ਪਿੰਡ ਘੁ- ਘੁ- ਘੁੰਮਣੇ ਪੈਂਦੇ ਨੇ
ਅੱਗੇ ਭਾਊ ਸਾਈਕਲ ਤੇ ਆਉਂਦਾ ਹੁੰਦਾ ਸੀਗਾ
हाँ।
ਹਾਂ
ਤੇ ਆ ਵੇਲਾ ਦਹਾਂ ਦਹਾਂ ਦਾ ਵੇਚ ਕੇ ਨੇ ਪੇਟ ਪ- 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 ਆਪਦਾ ਪੇਟ ਭਰਨਾ ਹੈ ਤੇ ਸਾਡੇ ਲੋਕ ਇਹੋ ਜਿਹੇ ਨੇ ਇਦੋਂ ਪੈਰੀਆਂ ਵੇਚ ਵੇਚ ਉਧਰ ਤੁਰੇ ਜਾਂਦੇ ਨੇ ਕੈਨੇਡਾ ਅਮਰੀਕਾ ਤੇ ਹੁਣ ਮੈਂ ਕੱਲ ਵੇਖਿਆ ਸੀ ਦੋ ਇੱਕ ਸਮੁੰਦਰ ਚ ਆਂਦੇ ਪਏ ਸੀ, ਉਹ ਕਿਸ਼ਤੀ ਡੁੱਬ ਗਈ ਏ।
ਉਹ ਤੇ ਗੱਲ ਚੱਲ ਚੱਲ।
ਤੇ ਦੱਸਣਾ ਅਗਲਿਆਂ ਨੂੰ ਪਤਾ ਨਾ ਪਿਛਲਿਆਂ ਨੂੰ ਪਤਾ।
ਚੱਲ ਚੰਗਾ ਬਾਪੂ ਚੰਗਾ।